ਦੀ ਤਰੱਕੀ ਪਹਿਲੀ ਧਰੀਗ ਨੂੰ ਮੋਦੀ ਜੀ ਦੇ ਹੱਥ ਚੋਟਾ ਪਾ ਕੇ ਦੁਬਾਰਾ ਉਹਨਾਂ ਨੂੰ ਪ੍ਰਧਾਨ ਮੰਤਰੀ ਬਣਾ ਕੇ ਤੇ ਦੇਸ਼ ਨੂੰ ਹੋਰ ਅੱਗੇ ਲੈ ਕੇ ਚੱਲਿਓ ਜੈ ਭਾਰਤ ਜਿੰਦਾਬਾਦ ਪੁਰਾਣੇ ਦਾ ਪਾਰਲੀਮੈਂਟ ਬਣੇ ਤੇ ਸਾਡਾ ਪਾਰਲੀਮੈਂਟ ਤਰੱਕੀ ਕਰੇ ਸਾਡੀ ਬੱਬੂ ਜੀ ਆਵਾਜ਼ ਬਣ ਮੈਂ ਇਸੇ ਤਰ੍ਹਾਂ ਪਾਰਲੀਮੈਂਟ ਅੰਮ੍ਰਿਤਸਰ ਤੋਂ ਉਮੀਦਵਾਰਾਂਗੇ ਕਿ ਤਗੜੇ ਹੋ ਕੇ ਬੀਜੇਪੀ ਦੇ ਪਾਸ ਕੋ ਦੰਕਾ ਕੇ ਜਿੱਥੋਂ ਸਾਨੂੰ ਮੋਦੀ ਜੀ ਨੇ ਹਮੇਸ਼ਾ ਹੀ ਗਰੀਬ ਜਨਤਾ ਨੂੰ ਉਹਨਾਂ ਨੇ ਯਾਤਰੀ ਸੀ ਕੀਤਾ ਤੇ ਮੋਦੀ ਜੀ ਨੇ ਉਹਨਾਂ ਨੂੰ ਬਾਲ ਦਿਵਸ ਦੇ ਰੂਪ ਦੇ ਵਿੱਚ ਯਾਦ ਕਰਕੇ ਉਹਨਾਂ ਨੂੰ ਵੀ ਸ਼ਰਧਾ ਦੇ ਫੁੱਲ ਭੇਟ ਕੀਤੇ ਆ ਇਸੇ ਤਰ੍ਹਾਂ ਹੀ ਜਿੰਨਾ ਵੀ ਵਿਕਾਸ ਦਾ ਕਾਰ ਪ੍ਰਧਾਨ ਮੰਤਰੀ ਜੀ ਦੀ ਰਹਿਮਾਈ ਹੇਠ ਹੋ ਰਿਹਾ ਜਿੰਨਾ ਸੜਕਾਂ ਦਾ ਜਾਲ ਵਿਛਿਆ ਜੋ ਪ੍ਰਧਾਨ ਮੰਤਰੀ ਜੀ ਦਾ ਵਿਜਨ ਆ ਕਿ ਭਾਰਤ ਨੂੰ ਨੂੰ ਮਾਣ ਹੋਵੇ ਮੈਂ ਸਾਰੀ ਲੀਡਰਸ਼ਿਪ ਨੂੰ ਇਸ ਮੁਝੀ ਲੀਡਰਸ਼ਿਪ ਨੂੰ ਇਹ ਵਿਸ਼ਵਾਸ ਜੋ ਉਹਨਾਂ ਨੇ ਮਿਲ ਤੇ ਵਿਸ਼ਵਾਸ ਪ੍ਰਗਟ ਕੀਤਾ ਵਾ ਜੋ ਮੇਰੇ ਤੇ ਜੀ ਗੁਰੂ ਗੁਰੂ ਮਹਾਰਾਜ ਦੀ ਕਿਰਪਾ ਹੋ ਤੇ ਆਪਾਂ ਦਿਨੇਸ਼ ਬੱਬੂ ਜੀ ਨੂੰ ਗੁਰਦਾਸ ਪਰ ਦੀ ਆਵਾਜ਼ ਬਣਾ ਕੇ ਪਛੜਿਆ ਇਲਾਕਾ ਜਾਣਿਆ ਜਾਂਦਾ ਬਾਰਡਰ ਦੀ ਬੈਲਟ ਆ ਤੇ ਬੱਬੂ ਜੀ ਨੂੰ ਆਪਣੀ ਅਵਕੀਓ ਤਗੜੇ ਹੋ ਕੇ कविता जी, जी। तो के श्रीमती सुमन लता जी तो गुरुद्वारा श्री करतारपुर साहब जी का चिन्ह पे करके गुरद्वारा श्री करतार साहब साहब जी का चिन्ह पे करके इस बाद भारती गंधवा जी तलवार भेंट करके मोदी जी का पंजाब की धरती से स्वागत करके भारतीय गंजवा जी ਰਹੇ ਮੇਰੇ ਬਹੁਤ ਜ਼ਬਰਦਸਤ ਰਿਸਪੌਂਸ ਰਿਹਾ ਹੈ ਤੁਸੀਂ ਦੇਖਿਆ ਹੈ ਵੀ ਲੋਕ 12 ਵਜੇ ਤੇ ਆ ਕੇ ਬੈਠੇ ਰਹੇ ਔਰ ਮੋਦੀ ਜੀ 4 ਵਜੇ ਆਏ ਨੇ ਬਹੁਤ ਜ਼ਬਰਦਸਤ ਉਤਸ਼ਾਹ ਸੀ ਔਰ ਹਰ ਹਲਕੇ ਤੋਂ ਜਿੱਦਾਂ ਰਵੀ ਕਾਲੋ ਜੀ ਮੇਰੇ ਆਪਣਾ ਹੁਣੇ ਜੁਆਇਨ ਕੀਤੇ ਨੇ ਇਹਨਾਂ ਨੇ ਘਟੋ ਘਟੋਤੇ 7 70 ਬੱਸਾਂ ਸੀ 2 300 ਕਾਰ ਸੀ ਇਸੇ ਤਰੀਕੇ ਨਾਲ ਸਾਡੇ ਹਲਕੇ ਤੋਂ ਲੋਕਾਂ ਦਾ ਉਤਸ਼ਾਹ ਸੀ ਤਾਂ ਚਾ ਸੀ ਤਾਂ ਕਿਸਾਨਾਂ ਨੇ ਕੋਸ਼ਿਸ਼ ਕੀਤੀ ਰੋਕੇ ਅੜੇਕੇ ਡਾਇ ਔਰ ਮੈਂ ਉਹਨਾਂ ਨੂੰ ਕਹਾਂ ਰੋਕੇ ਮੈਂ ਕਿਹਾ ਇਹਦੇ ਨਾਲ ਤੁਹਾਡਾ ਨੁਕਸਾਨ ਹੋ ਰਿਹਾ ਹੈ ਤੁਹਾਡੀ ਪਾਰਟੀ ਦੇ ਖਾਂ ਵਧ ਰਹੀ ਹੈ ਪਰ ਇਹਦੇ ਨਾਲ ਪੰਜਾਬ ਦਾ ਨੁਕਸਾਨ ਤੁਸੀਂ ਪੰਜਾਬ ਦਾ ਨੁਕਸਾਨ ਨਾ ਕਰੋ ਪੰਜਾਬ ਦੀ ਆਓ ਕਹਦੇ ਦੀ ਸਾਨੂੰ ਉੱਥੇ ਜਾਣ ਨਹੀਂ ਦਿੰਦੇ ਮੈਂ ਕਿਹਾ ਮੈਂ ਲੈ ਕੇ ਚੱਲਦਾ ਆਲਦੀ ਅੜੇਕਾ ਸਵਾਦ ਤੇ ਮੈਂ ਕਿਹਾ ਚਲੀਏ ਭੱਜ ਗਿਆ ਰਾਜੂ ਇਹਨਾਂ ਦਾ ਕੋਈ ਗੱਲ ਪੁੱਛ ਲੋ ਫੇ ਮੇਰੇ ਕੋ ਭੱਜਿਆ ਕਿ ਨਹੀਂ ਇਸ ਕਸਤੇ ਮੈਂ ਕਿਹਾ ਕਹਦੇ ਦੀ ਮੈਂ ਆ ਗਿਆ ਬਾਜ ਬੰਦੇ ਲੈ ਜਾਓ ਮੈਂ ਕਿਹਾ ਆਓ ਫੇ ਭੱਜ ਗਿਆ ਕਿਉਂਕਿ ਉਨ੍ਹਾਂ ਦੇ ਇੱਕੋ ਹੀ ਮੋਟਿਵ ਸੀ ਡਿੱਗਾ ਪਾਣਾ ਸਰਕਾਰ ਦੇ ਟਟਕੂੜੀਏ ਬਣੇ ਨੇ ਸਰਕਾਰ ਇਹਨਾਂ ਨੂੰ ਵਰਤ ਰਹੀ ਹੈ ਤੇ ਇੱਕ ਯੂਨੀਅਨ ਦਾ ਇੱਕ ਪਾਸਾ ਛੋਟਾ ਜਾ ਉਹ ਸਰਕਾਰ ਦੇ ਅਕੇ ਕੰਮ ਕਰਦਾ ਜੋਇਨ ਕੀਤਾ ਤੇ ਲੋਕਾਂ ਦਾ ਬਹੁਤ ਰਿਸਪੌਂਸ ਨਹੀਂ ਰਿਹਾ ਅੱਜ ਮੇਰੇ ਖਿਆਲ ਅਕਿ ਮੈਂ ਜਿਸ ਦਿਨ ਜੋਇਨ ਕੀਤਾ ਸੀ ਉਸ ਤੋਂ ਨੈਕਸਟ ਡੇ ਮੈਂ ਯੂਐਸ ਚਲਾ ਗਿਆ ਸੀ ਮੇਰੀ ਬੇਟੀ ਦੀ ਕਨਵੋਕੇਸ਼ਨ ਸੀ ਤੇ ਅੱਜ ਮੈਂ ਸਵੇਰੇ ਆਇਆ ਪਰ ਮੈਂ ਟੈਲੀਫੋਨ ਤੇ ਸਾਰੇ ਆਪਣੇ ਜਿੰਨੇ ਮੇਰੇ ਸਾਥੀ ਜੀ ਉਹਨਾਂ ਨਾਲ ਸੰਪਰਕ ਤੇ ਵਿੱਚ ਸੀ ਤੇ ਅੱਜ ਬਹੁਤ ਵੱਡਾ ਕਾਫਲਾ ਫਟੇਗੜ ਚੂੜੀਆਂ ਡੇਰਾ ਬਾਬਾ ਨਾਨਕ ਦੇ ਵਿੱਚੋਂ ਮੋਦੀ ਜੀ ਵੀ ਜਿਹੜਾ ਪ੍ਰੋਗਰਾਮ ਹੋਇਆ ਤੇ ਜਿੰਨਾਂ ਨੇ ਸ਼ਮੂਲੀਅਤ ਕੀਤੀ ਆ ਮੈਂ ਉਹਨਾਂ ਦਾ ਧੰਨਵਾਦ ਵੀ ਕਰਦਾ ਤੇ ਮੈਂ ਇਹ ਯਕੀਨ ਰੱਖਦਾ ਕਿ ਜਿਹੜੀ ਪਹਿਲੀ ਤਰੀਕ ਨੂੰ VOTING ਹੋਣੀ ਆ ਉਹਦੇ ਵਿੱਚ ਡੇਰਾ ਬਾਬਾ ਨਾਨਕ ਤੇ ਫਟੇਗੜ ਚੂੜੀਆਂ ਦੇ ਵਿੱਚੋਂ ਬਹੁਤ ਵੱਡਾ ਹਲਾਰਾ ਸ੍ਰੀ ਦਿਨੇਸ਼ ਸਿੰਘ ਜੀ ਬੱਬੂ ਜਿਹੜੇ ਸਾਡੇ ਜੀਡੀਪੀ ਦੇ ਉਮੀਦਵਾਰ ਨੇ